ਸ਼ਹੀਦ ਫਲਾਈਟ ਲੈਫਟੀਨੈਂਟ ਮੋਹਿਤ ਕੁਮਾਰ ਗਰਗ ਸਕੂਲ ਆਫ ਐਮੀਨੈਸ ਸਮਾਣਾ, ਜੋ ਪਹਿਲਾਂ ਵੀ ਸੁਰਖੀਆਂ ਵਿੱਚ ਨਜ਼ਰ ਆ ਚੁੱਕਾ ਹੈ, ਪੰਜਾਬ ਸਰਕਾਰ ਵੱਲੋਂ ਚਲਾਈ ਸਿੱਖਿਆ ਕ੍ਰਾਂਤੀ ਮੁਹਿੰਮ ਅੱਜ ਉਹ ਵੀ ਚਿੱਟਾ ਹਾਥੀ ਸਾਬਤ ਹੋ ਰਹੀ ਹੈ, ਕਿਉਂਕਿ ਸਕੂਲ ਅੰਦਰ ਪੱਤਰਕਾਰਾਂ ਨੇ ਜਾ ਕੇ ਖੁਦ ਵੇਖਿਆ ਹੈ, ਜਿਸ ਕਲਾਸ ਵਿੱਚ ਕੋਈ ਨਹੀਂ ਬੈਠਾ ਉੱਥੇ ਏਸੀ ਅਤੇ ਪੱਖੇ ਲਗਾਤਾਰ ਚੱਲ ਰਹੇ ਹਨ ਅਤੇ ਜਿਸ ਕਲਾਸ ਵਿੱਚ ਬੱਚੇ ਪੜ੍ਹਾਈ ਕਰ ਰਹੇ ਹਨ ਉਸ ਕਲਾਸ ਵਿੱਚ ਏਸੀ ਤਾਂ ਦੂਰ ਪੱਖੇ ਵੀ ਨਹੀਂ ਚੱਲ ਰਹੇ। ਜੇਕਰ ਗੱਲ ਕਰੀਏ ਸਾਫ਼ ਸਫਾਈ ਦੀ, ਉਹ ਸਫਾਈ ਦੇ ਨਾਮ ਤੋਂ ਹੀ ਕੋਹਾਂ ਦੂਰ ਹੈ। ਮਿਡ ਡੇ ਮੀਲ ਬੰਦ ਪਿਆ ਹੈ, ਠੰਡੇ ਪਾਣੀ ਦੀ ਸੁਵਿਧਾ ਉਹ ਤਾਂ ਠੰਡੇ ਬਸਤੇ ਵਿੱਚ ਪਈ ਹੈ। ਆਏ ਦਿਨ ਲੀਡਰਾਂ ਵੱਲੋਂ ਪੱਖੇ, ਏਸੀ ਅਤੇ ਹੋਰ ਸਮੱਗਰੀ ਭੇਂਟ ਕੀਤੀਆਂ ਜਾ ਰਹੀਆਂ ਹਨ, ਫੇਰ ਵੀ ਸਮਾਣੇ ਦਾ ਸਭ ਤੋਂ ਵੱਡਾ ਸਰਕਾਰੀ ਸਕੂਲ ਇਹਨਾਂ ਚੀਜ਼ਾਂ ਤੋਂ ਕਿਉਂ ਵਾਂਝਾ ਰਹਿ ਗਿਆ? ਆਓ ਹੁਣ ਗੱਲ ਕਰਦੇ ਹਾਂ ਸਕੂਲ ਦੇ ਵਿਦਿਆਰਥੀਆਂ ਨਾਲ।
ਇਹ ਉਹ ਰੂਮ ਹੈ ਜਿੱਥੋਂ ਸਕੂਲ ਦੇ ਹਜ਼ਾਰਾਂ ਹੀ ਬੱਚੇ ਪਾਣੀ ਪੀਂਦੇ ਨੇ ਤੇ ਸਫਾਈ ਦਾ ਧਿਆਨ ਦੇਖ ਸਕਦੇ ਹੋ ਕਿੰਨਾ ਕੁ ਧਿਆਨ ਰੱਖਦੇ ਨੇ। ਜੇ ਇਹਨਾਂ ਨੂੰ ਪੁੱਛਿਆ ਗਿਆ ਕਿ ਵੀ ਜਿੱਥੇ ਹੁਣ ਪਾਣੀ ਪੀਣ ਵਾਲੇ ਦੇ।
ਆਹ ਦੇਖੋ ਜੀ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸਮਾਣਾ 'ਚ ਸਿੱਖਿਆ ਕ੍ਰਾਂਤੀ ਦਾ ਹਾਲ। ਪੱਖੇ ਹੀ ਨਹੀਂ ਹੈਗੇ ਕਲਾਸਰੂਮਾਂ 'ਚ ਤੇ ਜਿਹੜੇ ਹੈਗੇ ਨੇ ਉਹ ਚੱਲਦੇ ਨਹੀਂ। ਬੱਚੇ ਵਿਚਾਰੇ ਗਰਮੀਆਂ 'ਚ ਮਤਲਬ।
ਤੁਹਾਡਾ ਨਾਮ?
ਮੇਰਾ ਨਾਮ ਹਰਸ਼ ਹੈ ਜੀ।
ਹਰਸ਼, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਟੈਂਥ ਕਲਾਸ 'ਚ ਜੀ।
ਇਹ ਪੱਖੇ ਕਿੰਨੇ ਟਾਈਮ ਤੋਂ ਖਰਾਬ ਨੇ, ਸੱਚੀ ਸੱਚੀ ਦੱਸਣਾ।
ਇਹ ਪੱਖੇ ਜੀ ਬਾਈ ਤਰੀਕ ਤੇ ਖਰਾਬ ਹੋਏ ਨੇ ਜੀ, ਬੁੱਧਵਾਰ।
ਬਾਈ ਤਰੀਕ ਜਿਹੜੀ ਲੰਘ ਗਈ?
ਹਾਂਜੀ, ਬੁੱਧਵਾਰ ਜੀ।
ਤੇ ਮੈਡਮ ਨੇ ਦੱਸਿਆ ਕਿ ਵੀ ਦੋ ਹਫ਼ਤੇ ਤੋਂ ਖਰਾਬ ਨੇ।
ਹਾਂਜੀ ਮੈਮ ਜੀ, ਹੁਣ ਪਤਾ ਨਹੀਂ, ਮੈਮ ਨੂੰ ਅਸੀਂ ਦੱਸਿਆ ਨਹੀਂ ਸੀ ਜੀ, ਮੈਮ ਨੇ ਦੱਸਿਆ ਨਹੀਂ ਸੀ ਜੀ ਇਹ ਪੱਖੇ ਜੀ।
ਨਹੀਂ, ਮੈਡਮ ਸੱਚ ਬੋਲਦੇ ਨੇ ਕਿ ਹੁਣ ਤੂੰ ਸੱਚ ਬੋਲ ਰਿਹਾ?
ਜੀ ਇਹ ਬੁ- ਪੱਖੇ ਹੁਣ ਬੁੱਧਵਾਰ ਤੋਂ ਖਰਾਬ ਹੋਣੇ ਜੀ।
ਪੱਖੇ ਬੁੱਧਵਾਰ ਤੋਂ ਖਰਾਬ ਨੇ।
ਹਾਂਜੀ, ਖਰਾਬ ਨੇ।
ਬੁੱਧ ਇੱਕ, ਵੀਰ ਦੋ, ਸ਼ਨੀ, ਅੱਜ ਚਾਰ ਦਿਨ ਹੋ ਗਏ।
ਸ਼ਨੀ ਹੋ ਗਿਆ, ਚਾਰ ਦਿਨ ਹੋ ਗਏ।
ਤੁਸੀਂ ਫਿਰ ਐਵੇਂ ਗਰਮੀ 'ਚ ਹੀ ਬੈਠਦੇ ਹੋ?
ਨਾ ਜੀ, ਗਰਮੀ ਚ ਨਹੀਂ ਜੀ, ਕਸੇ ਬ- ਗਰਮੀ ਚ ਪੈਂਦੇ ਹਾਂ ਜੀ।
ਗਰਮੀ 'ਚ ਬੈਠ ਜਾਂਦੇ ਹੋ?
ਪਹਿਲਾਂ ਚੱਲਣ ਲੱਗ ਗਈ ਸੀ ਜੀ, ਇਹਨਾਂ ਦੇ ਫਿਰ ਸੱਲ ਸੁੱਲ ਖਰਾਬ।
ਨਹੀਂ, ਪੱਖੇ ਚਾਰ ਦਿਨ ਤੋਂ ਖਰਾਬ ਨੇ ਤੇ ਫਿਰ ਤੁਸੀਂ ਐਵੇਂ ਗਰਮੀ 'ਚ ਬੈਠ ਕੇ ਪੜ੍ਹਾਈ ਕਰਦੇ ਹੋ?
ਹਾਂਜੀ, ਚੱਲਣ। ਹਾਂਜੀ।
ਸ਼ਹਿਰ 'ਚ ਰਹਿੰਦੇ ਹੋ ਕਿ ਸਮਾਣੇ, ਕਿੱਥੇ ਰਹਿੰਦੇ ਹੋ?
ਮੈਂ ਤਾਂ ਜੀ ਕਿਤੋਂ ਪਿੰਡੋਂ ਆਈ ਹਾਂ ਜੀ ਕਿਤੋਂ।
ਕਿਹੜੇ ਪਿੰਡੋਂ?
ਮੈਂ ਤਾਂ ਫਤਿਹਗੜ੍ਹ ਸਾਹਿਬ ਤੋਂ ਆਈ ਹਾਂ ਜੀ।
ਕਦੇ ਕਦਾਈ ਚੱਲਦੇ।
ਨਹੀਂ, ਜਿਵੇਂ ਹੁਣ ਇੰਨੀ ਗਰਮੀ ਹੈ, ਫਿਰ ਐਵੇਂ ਹੀ ਬੈਠੋਗੇ?
ਨਹੀਂ, ਇਹ ਲਾਈਟ ਲੂਟ ਤਕਰੀਬਨ ਜਾਂਦੀ ਰਹਿੰਦੀ ਹੈ, ਜਨਰੇਟਰ ਚਲਾਉਂਦੇ ਹੀ ਨਹੀਂ।
ਤੁਹਾਡਾ ਨਾਮ? ਇਹ ਜਿਹੜੇ ਪੱਖੇ ਨੇ ਰੋਜ਼ ਹੀ ਬਿਨਾਂ ਲਾਈਟ ਤੋਂ ਐਵੇਂ ਹੀ ਰਹਿੰਦੇ?
ਐਵੇਂ ਹੀ ਰਹਿੰਦਾ ਜੀ।
ਜਨਰੇਟਰ ਚਲਾਉਂਦੇ ਨੇ ਕਿ ਨਹੀਂ?
ਨਾ ਜੀ, ਜਨਰੇਟਰ ਨਹੀਂ। ਸਾਫ ਸਫਾਈ ਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ ਜੀ। ਸਾਫ ਸਫਾਈ ਦਾ ਕੋਈ ਧਿਆਨ ਨਹੀਂ ਹੈਗਾ ਜੀ।
ਹੋਰ ਕੀ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਹਾਂ, ਬਸ ਪੱਖਿਆਂ ਦੀ ਮੁਸ਼ਕਲ ਹੈ ਜੀ।
ਨਹੀਂ, ਫਿਰ ਤੁਸੀਂ ਪ੍ਰਿੰਸੀਪਲ ਮੈਡਮ ਨੂੰ ਕਹਿੰਦੇ ਹੁੰਦੇ ਹੋ ਕਿ ਵੀ ਜਨਰੇਟਰ ਚਲਾ ਦਿਓ?
ਨਾ ਜੀ, ਨਾ ਜੀ, ਚੱਲਦਾ ਹੀ ਨਹੀਂ, ਕਦੇ ਕਦਾਈ ਉਹ ਚੱਲਦਾ ਜੀ।
ਕਿਹਾ ਨਹੀਂ ਕਦੇ? ਜਨਰੇਟਰ ਹੈ ਕਿੱਥੇ?
ਉਹ ਉੱਧਰ ਜੀ ਪਿਆ ਜੀ, ਸਟੋਰੇਜ 'ਚ ਪਿਆ ਜੀ।
ਉਹ ਚੱਲਦਾ ਹੈਗਾ ਵੈਸੇ ਉਹ।